ਬਿਕਰਮ ਸਿੰਘ ਮਜੀਠੀਆ ਮੁੱਛਾਂ ਨੂੰ ਤਾਅ ਦੇ ਕੇ ਕਹਿੰਦਾ ਵੀ ਇਹੋ ਜਿਹੀਆਂ ਗਿੱਦੜ ਭਭਕੀਆਂ ਤੇ ਧਮਕੀਆਂ ਤੋਂ ਡਰਨ ਵਾਲਾ ਨਹੀਂ, ਲੇਕਿਨ ਚਿਹਰੇ ਤੇ ਰੌਣਕ ਉਹ ਨਹੀਂ ਹੈਗੀ ਜਿਹੜੀ ਪਹਿਲਾਂ ਸੀਗੀ। ਤੇ ਭਗਵੰਤ ਮਾਨ ਦੀ ਅੱਜ ਦੀ ਡੇਟ ਦੇ ਵਿੱਚ ਪੂਰੀ ਅੱਟੀ ਛੱਟੀ ਹੋਮ ਮਿਨਿਸਟਰ ਆਫ ਇੰਡੀਆ ਨਾਲ ਆ। ਤੇ ਹੁਣ ਇਹਨਾਂ ਨੇ ਕਹਿ ਦਿੱਤਾ ਕਿ ਭਾਈ ਇਹ ਮੈਨੂੰ ਮੇਰਾ ਖਹਿੜਾ ਛੱਡਦਾ, ਤੁਸੀਂ ਜਲਵਾ ਵਿਖਾਓ, ਥੋੜਾ ਜਿਹਾ ਅੱਖਾਂ ਵਿਖਾਓ। ਜਦੋਂ ਸਰਕਾਰਾਂ ਫਸੀਆਂ ਹੁੰਦੀਆਂ ਨਾ, ਉਹ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਕੋਈ ਨਾ ਕੋਈ ਕਾਰਵਾਈ ਕਰਦੀਆਂ। ਤੇ ਮੈਨੂੰ ਇਹ ਦੱਸ ਦਿਓ ਕਿ ਬੱਬਰ ਖਾਲਸਾ ਕੋਲ ਇਨਫੋਰਮੇਸ਼ਨ ਨਹੀਂ ਸੀ ਹੈਗੀ ਵੀ ਉਹ ਅਧਿਕਾਰੀ ਤੇ ਇੱਕ ਮਹੀਨਾ ਪਹਿਲਾਂ ਛੱਡ ਗਿਆ ਉੱਥੋਂ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindiapunjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਇਹ ਤੋਂ ਪਹਿਲਾਂ ਆਪਾਂ ਖਬਰਾਂ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਕਰੀਏ, ਚਰਚਾ ਸ਼ੁਰੂ ਕਰੀਏ ਸਿਆਸੀ, ਇੱਕ ਖਬਰ ਸਾਹਮਣੇ ਆਈ ਕੁਝ ਦੇਰ ਪਹਿਲਾਂ ਕਿ ਸੀਤਾਰਾਮ ਯੈਚੁਰੀ ਹੋਣੀ ਜਿਹੜੇ ਆ ਉਹ ਇਸ ਫਾਨੀ ਦੁਨੀਆ ਨੂੰ ਅਲਵਿਦਾ ਆਖ ਗਏ। 72 ਸਾਲ ਉਹਨਾਂ ਦੀ ਉਮਰ ਸੀ।
ਸੀਤਾਰਾਮ ਯੈਚੁਰੀ ਹਰਕ੍ਰਿਸ਼ਨ ਸੁਰਜੀਤ ਤੋਂ ਬਾਅਦ ਸੀਪੀਐਮ ਦੇ ਵੱਡੇ ਆਗੂ ਸੀਗੇ ਔਰ ਇਹਨਾਂ ਦਾ ਜਨਮ 12 ਅਗਸਤ 1950 ਨੂੰ ਮਦਰਾਸ ਦੇ ਵਿੱਚ ਹੁੰਦਾ। ਤੇਲਗੂ ਭਾਸ਼ਾ ਦੇ ਮਾਹਿਰ ਸੀਗੇ। ਇਹਨਾਂ ਦੀ ਅੱਜ 12 ਸਤੰਬਰ 2024 ਨੂੰ ਇਹਨਾਂ ਦੀ ਅੱਜ ਮੌਤ ਹੁੰਦੀ ਹੈ। 2 ਦਿਨ ਪਹਿਲਾਂ ਖਬਰ ਆਈ ਸੀ ਕਾਫੀ ਹਾਲਤ ਸੀਰੀਅਸ ਤੇ ਹਸਪੀਟਲ ਐਡਮਿਟ ਨੇ। ਇਹ ਕਰੀਬ 2005 ਤੋਂ ਲੈ ਕੇ 2017 ਤੱਕ ਰਾਜ ਸਭਾ ਮੈਂਬਰ ਵੀ ਰਹੇ ਤੇ 1992 ਤੋਂ ਪੋਲਿਟ ਬਿਊਰੋ ਦੇ ਮੈਂਬਰ ਨੇ। ਮਦਰਾਸ ਤੋਂ ਬਾਅਦ ਜਦੋਂ ਇੱਕ ਇੱਥੇ ਤੇਲੰਗਾਨਾ ਦੀ ਇੱਕ ਮੂਵਮੈਂਟ ਚੱਲੀ ਸੀ, ਉਦੋਂ ਇਹ ਦਿੱਲੀ ਆਏ। ਉਸ ਤੋਂ ਬਾਅਦ ਦਿੱਲੀ ਇਹ ਰਹੇ, ਦਿੱਲੀ ਦੇ ਵਿੱਚ ਪੜ੍ਹਾਈ ਕੀਤੀ। ਨਾਲ ਇਹ JNU ਦੇ ਵਿੱਚ, ਜਿੱਦਾਂ ਕਨ੍ਹਈਆ ਲਾਲ ਸੀ ਨਾ, ਕਨ੍ਹਈਆ ਲਾਲ ਦਾ ਰੂਪ ਸੀ ਇਹ, JNU ਦੇ ਪ੍ਰਧਾਨ ਵੀ ਰਹੇ।
ਹੂੰ ਹੂੰ
ਉੱਥੋਂ ਤਰੱਕੀ ਕਰਦੇ ਕਰਦੇ ਫਿਰ ਇਹ CPM ਦੇ ਜਿਹੜੇ ਸੀ ਉਹ ਸੈਕਟਰੀ ਵੀ ਬਣ ਗਏ, ਜਨਰਲ ਸੈਕਟਰੀ ਬਣ ਗਏ। ਅੱਜ ਕੱਲ੍ਹ ਬਿਮਾਰੀ ਦੀ ਹਾਲਤ ਸੀ, ਲੇਕਿਨ ਇਹਨਾਂ ਨੂੰ ਨੌਲੇਜ ਬੜੀ ਸੀ, ਗਿਆਨਵਾਨ ਬਹੁਤ ਸਨ। ਪੂਰੀ ਇੱਥੋਂ ਦੀ ਪੂਰੀ ਦੁਨੀਆ ਦੇ ਗਿਆਨਵਾਨ ਸੀ ਵੀ ਕਿਹੜੇ ਦੇਸ਼ 'ਚ ਕੀ ਹੋ ਰਿਹਾ, ਕਿਹੜੇ ਦੇਸ਼ 'ਚ ਕੀ ਨਹੀਂ ਹੋ ਰਿਹਾ। ਤੁਹਾਨੂੰ ਪਤਾ ਹੋਏਗਾ ਕੌਣ ਕਮਿਊਨਿਸਟਾਂ ਦੀ ਵੈਲਿਊ ਦਾ। ਅੱਜ ਤੇ ਕਮਿਊਨਿਸਟਾਂ ਨੂੰ ਖਤਮ ਕਰਦੇ ਪੂਰਾ ਜ਼ੋਰ ਲਾਇਆ ਜਾ ਰਿਹਾ ਨਾ। ਤੁਹਾਨੂੰ ਪਤਾ ਹੋਏਗਾ ਇੱਕ ਗਾਣਾ ਗਾਇਆ ਸੀ ਲਤਾ ਮੰਗੇਸ਼ਕਰ ਨੇ, "ऐ मेरे वतन के लोगों, जरा आंख में भर लो पानी, शहीद हुए हैं जिनकी जरा याद करो कुर्बानी।" ਇਹ 1962 ਦੀ ਗੱਲ ਹੈ ਜਦੋਂ ਚਾਈਨਾ ਨੇ ਹਮਲਾ ਕੀਤਾ ਸੀਗਾ ਤੇ ਮੈਨੂੰ ਯਾਦ ਨਹੀਂ 15 ਅਗਸਤ ਸੀ ਕਿ 26 ਜਨਵਰੀ ਸੀ, ਤੇ ਉੱਥੇ ਉਹਨੇ ਗੀਤ ਗਾਇਆ ਸੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਦੀਆਂ ਅੱਖਾਂ 'ਚ ਹੰਝੂ ਪਰਲ ਪਰਲ ਵਗ ਰਹੇ ਸੀ।
ਕਿ ਸਾਡੇ ਤੇ ਇੰਨਾ ਹਮਲਾ ਕਰਤਾ, ਸਾਡੇ ਇੰਨੇ ਜਵਾਨ ਮਾਰ ਦਿੱਤੇ ਨੇ ਚਾਈਨਾ ਨੇ, ਅਸੀਂ ਕੱਖ ਨਹੀਂ ਕਰ ਸਕੇ। ਉਦੋਂ ਕਮਿਊਨਿਸਟਾਂ ਦੀ ਲੋੜ ਪਈ ਸੀ ਤੇ ਬਕਾਇਦਾ ਤੌਰ ਤੇ ਕਮਿਊਨਿਸਟ ਲੀਡਰਾਂ ਨੂੰ ਚਾਈਨਾ ਭੇਜਿਆ ਗਿਆ ਸੀ, ਜਾ ਕੇ ਲੜਾਈ ਬੰਦ ਕਰਕੇ ਆਓ। ਅੱਜ ਅਸੀਂ ਇਹਨਾਂ ਨੂੰ ਦੇਸ਼ ਧਰੋਹ ਕਹਿ ਦਿੰਦੇ ਹਾਂ ਵੀ ਦੇਸ਼ ਧਰੋਹ ਨੇ ਜੀ, ਇਹ ਠੀਕ ਨਹੀਂ ਹੈ ਕਿ ਬੀਜੇਪੀ ਦੇ ਫਿੱਟ ਨਹੀਂ ਪੈਂਦੇ, ਕਿ ਇਹ ਧਰਮ ਦੇ ਵਿਰੁੱਧ ਆ। ਇਹ ਕੁਦਰਤੀ ਗਲਤ ਕਰਦੇ, ਲੇਕਿਨ ਰੱਬ ਰੂਪ ਦੀ ਗੱਲ ਨਹੀਂ ਕਰਦੇ ਕਿਸੇ ਦੀ। ਹੁਣ ਯੇਚੁਰੀ ਸਾਹਿਬ ਜਿਹੜੇ ਸੀ, ਇਹ ਜਨਰਲ ਸੈਕਟਰੀ ਵੀ ਰਹੇ ਨੇ ਸੀਪੀਐਮ ਦੇ, ਇਸ ਕਰਕੇ ਉਹਨਾਂ ਦਾ ਇੱਕ ਖਾਸਾ ਜਿਹੜਾ ਸੀ ਆਪਣਾ ਦੇਸ਼ ਨੂੰ ਸਮਰਪਿਤ ਸੀਗਾ, ਲੋਕਾਂ ਨੂੰ ਸਮਰਪਿਤ ਸੀਗਾ, ਸੇਵਾ ਨੂੰ ਸਮਰਪਿਤ ਸੀਗਾ। ਇਹ ਬੰਗਾਲ ਤੋਂ 2005 ਤੋਂ ਲੈ ਕੇ 2017 ਤੱਕ ਜਿਹੜੇ ਰਹੇ ਨੇ ਬਕਾਇਦਾ ਤੌਰ ਤੇ ਆਪਣੇ ਰਾਜ ਸਭਾ ਮੈਂਬਰ। ਇਸ ਕਰਕੇ ਅੱਜ ਉਹਨਾਂ ਦੇ ਜਾਣ ਨਾਲ ਇੱਕ ਮੈਂ ਸੋਚਦੂ ਜੇ ਇੱਕ ਸਾਡਾ ਅਧਿਆਏ ਇੱਕ ਸੂਰਜ ਅਸਤ ਹੋ ਗਿਆ ਤੇ ਕੋਈ ਅਤਕਥਨੀ ਨਹੀਂ ਹੋਊਗੀ।
ਜੀ ਪੱਟੀ ਸਾਹਿਬ, ਹੁਣ ਆਪਾਂ ਸਿਲਸਿਲਾ ਸ਼ੁਰੂ ਕਰਦੇ ਹਾਂ। ਬਿਕਰਮ ਸਿੰਘ ਮਜੀਠੀਆ, ED ਨੇ ਘੇਰਾ ਟਾਈਟ ਕਰ ਲਿਆ, ਸਖਤ ਕਰ ਲਿਆ, ਤੇ ਨਾਲ ਦੀ ਨਾਲ ਹੀ ਖਬਰ ਇਹ ਵੀ ਆ ਵੀ ਗ੍ਰਿਫਤਾਰੀ ਵੀ ਕਿਸੇ ਵੇਲੇ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਆ ਉਹ ਹੋ ਸਕਦੀ ਹੈ।
ਜਿੱਥੋਂ ਤੱਕ ਬਿਕਰਮ ਸਿੰਘ ਮਜੀਠੀਆ ਜੀ, ਕਈ ਵਾਰੀ ਆਪਣੇ ਆਪਾਂ ਬੋਲਾਂ ਤੋਂ ਗੱਲ ਵਿਗਾੜ ਲੈਂਦੇ ਹਾਂ। ਬਿਕਰਮ ਸਿੰਘ ਮਜੀਠੀਆ ਇਹ ਕਹਿੰਦੇ ਵੀ ਮੇਰੇ ਖਿਲਾਫ 5 ਸਿੱਟ ਬਣ ਚੁੱਕੇ ਨੇ ਹੁਣ ਤੱਕ, 5 ਸਿੱਟ, ਤੇ ਗੱਲ ਵੀ ਕੁਛ ਹੱਦ ਤੱਕ ਸਹੀ ਹੈ। ਭੁੱਲਰ ਦੀ ਸਿੱਟ ਬਣੀ, ਫਿਰ ਰਾਹੁਲ ਐਸ ਦੀ ਸਿੱਟ ਬਣੀ, ਫਿਰ ਇਹ ਛੀਨੇ ਦੀ ਸਿੱਟ ਬਣੀ, ਉਸ ਤੋਂ ਬਲਰਾਜ ਸਿੱਧੂ ਦੀ ਸਿੱਟ ਬਣੀ, ਉਸ ਤੋਂ ਪਹਿਲਾਂ ਸਿੱਟ ਬਣੀ, 5 ਸਿੱਟਾਂ ਬਣੀਆਂ। ਤੇ ਜਦੋਂ ਇਹਨੂੰ ਇੱਕ ਵਾਰੀ ਪੇਸ਼ ਕੀਤਾ ਗਿਆ ਸੀ, ਬਲਰਾਜ ਸਿੰਘ ਸਿੱਧੂ ਦੇ ਗਵਾਹ ਪੇਸ਼ ਹੋਇਆ ਸੀ, ਕੀ ਕਿਹਾ ਸੀ ਇਹਨੇ? ਬਲਰਾਜ ਸਿੰਘ ਸਿੱਧੂ ਗਵਾਹ ਨੂੰ ਕਹਿੰਦਾ, ਯਾਰ ਜਾ ਕੇ ਕੰਮ ਕਰ ਆਪਣਾ ਯਾਰ, 2022 ਦੀਆਂ ਚੋਣਾਂ ਚੱਲ ਰਹੀਆਂ ਨੇ, ਤੂੰ ਤੇ ਅਕਾਲੀਆਂ ਦੀ ਸਰਕਾਰ ਬਣ ਜਾਣੀ, ਸਾਡੇ ਵਾਸਤੇ ਵੀ ਪ੍ਰੋਬਲਮ ਕ੍ਰੀਏਟ ਕਰੇਗਾ, ਤੂੰ ਵੀ ਪ੍ਰੋਬਲਮ 'ਚ ਪਏਗਾ। ਗਵਾਹ ਨੂੰ ਕਿਹਾ ਸੀ ਤੇ ਗਵਾਹ ਨੇ ਆ ਕੇ ਉਸੇ ਤਰ੍ਹਾਂ ਮੀਡੀਆ ਨੂੰ ਦੱਸ ਦਿੱਤਾ। ਫਿਰ ਰਾਹੁਲ ਐਸ ਦੀ ਜਿਹੜੀ ਸੀ ਉਹ ਸਿੱਟ ਬਣ ਗਈ, ਜਿਹਦੀ ਸੁਪਰਵਿਜ਼ਨ ਬਕਾਇਦਾ ਤੌਰ ਤੇ ਗੁਰਸ਼ਰਨ ਸਿੰਘ ਆਈ ਦਿੱਤੀ ਗਈ ਸੀਗੀ। ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਬਿਲਕੁਲ ਦਰੁਸਤ ਆ। ਜਿਹੜਾ ਪਰਚਾ 20 ਦਸੰਬਰ 2021 ਨੂੰ ਦਰਜ ਕੀਤਾ ਗਿਆ ਸੀਗਾ, ਜਿਹਦੇ ਵਿੱਚ ਸੁਪਰੀਮ ਕੋਰਟ ਨੇ ਇਸ ਸ਼ਰਤ ਦੇ ਉੱਤੇ ਬਕਾਇਦਾ ਤੌਰ ਤੇ ਬਿਕਰਮ ਮਜੀਠੀਆ ਨੂੰ ਸਮਾਂ ਦੇ ਦਿੱਤਾ ਸੀ, ਤੁਸੀਂ ਆਪਣੀ ਇਲੈਕਸ਼ਨ ਲੜ ਲਓ 24 ਤਰੀਕ ਤੋਂ ਪਹਿਲਾਂ ਪਹਿਲਾਂ, 20 ਨੂੰ ਇਲੈਕਸ਼ਨ ਖਤਮ ਹੋ ਜਾਣੀ 20 ਫਰਵਰੀ ਨੂੰ, ਤੇ 24 ਤੋਂ ਪਹਿਲਾਂ ਪਹਿਲਾਂ ਤੁਸੀਂ ਆ ਕੇ ਜਿਹੜਾ ਵਾ ਆਪਣੀ ਸਰੈਂਡਰ ਕਰਨਾ ਹੇਠਲੀ ਕੋਰਟ 'ਚ। ਤੇ ਬਿਕਰਮ ਮਜੀਠੀਆ ਠੀਕ ਕਰ ਦੇਂਗੇ ਜੀ। ਅੱਜ ਤੱਕ ਉਸ ਕੇਸ ਦੇ ਵਿੱਚ 2020 ਦਸੰਬਰ 2021 ਨੂੰ ਪਰਚਾ ਦਰਜ ਕੀਤਾ, ਅੱਜ ਤੱਕ ਉਹਦਾ ਚਲਾਨ ਨਹੀਂ ਪੇਸ਼ ਕਰ ਚੁੱਕੇ, 5 ਸਿੱਟਾਂ ਬਣ ਚੁੱਕੀਆਂ। ਤੇ ਬਿਕਰਮ ਮਜੀਠੀਆ ਦੀ ਬਦਕਿਸਮਤੀ ਇਹ ਆ ਵੀ ਦਸੰਬਰ 2024 14 ਦੇ ਵਿੱਚ ਇਹਨਾਂ ਨੂੰ ਬਕਾਇਦਾ ਤੌਰ ਤੇ ED ਨੇ ਬੁਲਾਇਆ ਸੀ, ਪੁੱਛ ਪੜਤਾਲ ਕੀਤੀ ਸੀ। ਉਸ ਪੁੱਛ ਪੜਤਾਲ ਦੇ ਵਿੱਚ ਇੰਨਾ ਕਿ ਇਹਨਾਂ ਨੂੰ ਗ੍ਰਿਲ ਕੀਤਾ ਸੀ ਬਕਾਇਦਾ ਤੌਰ ਤੇ ED ਵਾਲਿਆਂ ਦੇ ਤਿੰਨ ਅਧਿਕਾਰੀਆਂ ਨੇ ਜੀ, ਤੇ ਨਿਰੰਜਨ ਸਿੰਘ ਸੀ, ਦੋ ਹੋਰ ਸੀਗੇ। ਇੰਨਾ ਕੁ ਗ੍ਰਿਲ ਕੀਤਾ ਸੀ ਵੀ ਜਦੋਂ ਇਹ ਬਾਹਰ ਨਿਕਲੇ ਸੀ 5-6 ਘੰਟੇ ਬਾਅਦ, ਤੇ ਸਿਆਲ ਦੇ ਵਿੱਚ ਪਹਿਲਾਂ ਪੱਤਰਕਾਰ ਨੂੰ ਕਹਿੰਦੇ ਮੈਨੂੰ ਪਾਣੀ ਪਿਆ ਦਿਓ 2 ਗਲਾਸ, ਫਿਰ ਗੱਲ ਕਰਦੇ ਆਪਾਂ। ਇੰਨਾ ਗ੍ਰਿਲ ਕੀਤਾ ਸੀ। ਲੇਕਿਨ ਉਸ ਤੋਂ ਬਾਅਦ ਉਦੋਂ ਅਕਾਲੀ ਭਾਜਪਾ ਗੱਠਜੋੜ ਸੀਗਾ ਤੇ ਬਿਕਰਮ ਮਜੀਠੀਆ ਦੀ ਭੈਣ ਜੀ ਤੇ ਸੁਖਬੀਰ ਸਿੰਘ ਬਾਦਲ ਜਿਹੜੇ ਸੀ ਡਿਪਟੀ ਮੁੱਖ ਮੰਤਰੀ, ਉਹਨਾਂ ਦੀ ਪਤਨੀ ਜਿਹੜੀ ਸੀ ਕੇਂਦਰ 'ਚ ਮੰਤਰੀ ਸਨ। ਜੇ ਕੇਂਦਰ 'ਚ ਕੈਬਨਿਟ ਮੰਤਰੀ ਸੀ, ਕੀ ਨਹੀਂ ਕਰ ਸਕਦੇ? ਫਿਰ ਉਹਨਾਂ ਉੱਥੋਂ ਝੰਡੀ ਹਿਲਾਈ ਤੇ ਜਿਹੜੇ ਅਫਸਰ ਨੇ ਗ੍ਰਿਲ ਕੀਤਾ ਸੀ ਨਿਰੰਜਨ ਸਿੰਘ ਨੇ ED ਵਾਲੇ, ਉਹਦੀ ਬਦਲੀ ਇਹਨਾਂ ਨੇ ਜਲੰਧਰ ਤੋਂ ਸਿੱਧੀ ਕਲਕੱਤੇ ਕਰਾਤੀ ਸੀ। ਬਾਅਦ ਦੇ ਵਿੱਚ ਮਾਮਲਾ PIL ਪੈ ਗਈ ਇਹਦੇ ਚ ਆਪੇ ਹਾਈ ਕੋਰਟ ਤੇ, ਹਾਈ ਕੋਰਟ ਦੇ ਆਦੇਸ਼ਾਂ ਤੇ ਉਹ ਬਦਲੀ ਰੱਦ ਹੋਈ ਸੀ ਤੇ ਮੁੜ ਕੇ ਕਹਿ ਦਿੱਤਾ ਗਿਆ ਸੀ ਵੀ ਤੁਸੀਂ ਇਹਨੂੰ ਬੁਲਾਉਣਾ ਨਹੀਂ ਹੁਣ। ਉਹ ਕੇਸ ਉਦੋਂ ਦਾ ਲਮਕਦਾ ਸੀਗਾ, ਉਹਦੀ ਪੂਰੀ ਸੁਣਵਾਈ ਹੋਈ ਨਹੀਂ ਸੀਗੀ। ਜੇ ਉਦੋਂ ਕੇਸ ਦਾ ਨਿਪਟਾਰਾ ਹੋ ਜਾਂਦਾ, ਸ਼ਾਇਦ ਅੱਜ ਸੁਣਵਾਈ ਨਾ ਹੁੰਦੀ। ਹੁਣ ਇਹ ਦੋਸ਼ ਕੀ ਲਾ ਰਹੇ ਨੇ? ਦੋਸ਼ ਲਾ ਰਹੇ ਭਗਵੰਤ ਮਾਨ ਦੇ ਖਿਲਾਫ ਅਸੀਂ ਬੋਲਦੇ ਹਾਂ, ਬੋਲਦੇ ਰਵਾਂਗੇ। ਤੇ ਬਿਕਰਮ ਸਿੰਘ ਮਜੀਠੀਆ ਮੁੱਛਾਂ ਨੂੰ ਤਾਜ ਦੇ ਕੇ ਕਹਿੰਦਾ ਵੀ ਇਹੋ ਜਿਹੀਆਂ ਗਿੱਦੜ ਭਭਕੀਆਂ ਤੇ ਧਮਕੀਆਂ ਤੋਂ ਡਰਨ ਵਾਲਾ ਨਹੀਂ। ਲੇਕਿਨ ਚਿਹਰੇ ਤੇ ਰੌਣਕ ਉਹ ਨਹੀਂ ਹੈਗੀ ਜਿਹੜੀ ਪਹਿਲਾਂ ਸੀਗੀ। ਕਿਉਂ ED ਇੱਕ ਅਜਿਹੀ ਸੰਸਥਾ ਵਾ ਜਿਹਦੀ ਜਿੰਨਾ ਚਿਰ ਜੇ ਉਹਦੇ ਕੇਸ ਦਰਜ ਕਰਕੇ ਜੇਲ੍ਹ ਭੇਜ ਦਿੰਦੀ ਹੈ ਤੇ ਫਿਰ ਉਹਦੀ ਸਹਿਮਤੀ ਦੇ ਬਗੈਰ ਕਿਸੇ ਨੂੰ ਬੇਲ ਨਹੀਂ ਮਿਲਦੀ। ਜੇ ਆਪਾਂ ਅੱਜ ਗੱਲ ਕਰ ਲਈਏ ਨਾ, ਜਿਹੜੀ ਜਵਾਪਾ ਦੇ ਵਿੱਚ ਮਿਲੀ ਆ ਰਸ਼ੀਦ ਇੰਜੀਨੀਅਰ ਦੀ ਬੇਲ, ਉਹ ਇੱਕ ਸਮਝੌਤੇ ਦੇ ਤਹਿਤ ਬੇਲ ਮਿਲੀ ਕਿ ਤੁਸੀਂ ਜਾਓ, ਇੱਕ ਤੇ ਵੋਟਾਂ ਦੀ ਜਿਹੜੀ ਸੀ ਉਹ ਬਕਾਇਦਾ ਤੌਰ ਤੇ ਤੋੜਫੋੜ ਕਰੋ, ਦੂਸਰਾ ਜਿਹੜੇ ਵੱਖਵਾਦੀ ਆਗੂ ਆ ਉਹਨਾਂ ਨੂੰ ਮੁੱਖ ਧਾਰਾ ਚ ਲੈ ਕੇ ਆਓ। ਉਹਨਾਂ ਨੂੰ ਇਸ ਸਮਝੌਤੇ ਦੀ ਬੋਲੀ ਮਿਲੀ, ਉਦਾਂ ਨਹੀਂ ਮਿਲੀ ਇਹਨਾਂ ਨੂੰ। ਹੁਣ ਬਕਾਇਦਾ ਤੌਰ ਤੇ ਇਹ ਮਜੀਠੀਆ ਸਾਹਿਬ ਜਿਹੜੇ ਆ, ਇਹ ਕਹਿੰਦੇ ਜੀ ਵੇਖੋ ਮੈਨੂੰ ਇਹ ਜੋ ਮਰਜ਼ੀ ਕਰ ਲੈਣ, ਮੈਂ ਤਿਆਰ ਹਾਂ ਗ੍ਰਿਫਤਾਰੀ ਵਾਸਤੇ। ਭਾਈ ਗ੍ਰਿਫਤਾਰੀ ਵਾਸਤੇ ਤਿਆਰ ਨਾ ਹੋ, ਜਦੋਂ ਆ ਕੇ ਲੈ ਜਾਣਾ ਅਗਲਿਆਂ ਨੇ। ਵਲਟੋਹਾ ਸਾਹਿਬ ਵੀ ਇਹ ਕਹਿ ਰਹੇ ਨੇ ਵੀ ਵੇਖੋ ਜੀ, ਅਕਾਲੀ ਦਲ ਨੂੰ ਬਦਨਾਮ ਕਰਨ ਵਾਲੀ ਗੱਲ ਆ, ਜਦੋਂ ਇੰਨੀ ਇਹਨਾਂ ਦੀ ਪੁੱਛ ਪੜਤਾਲ ਹੋ ਚੁੱਕੀ, ਚਲਾਨ ਪੇਸ਼ ਨਹੀਂ ਹੋਇਆ, ਤੇ ਸਿਰਫ ਬਦਨਾਮ ਕਰਨ ਦੀ ਗੱਲ ਆ, ਬੇਵਜ੍ਹਾ ਹਜ਼ਾਰ ਹਰਾਸ ਕਰਨ ਦੀ ਗੱਲ ਆ। ਕੋਈ ਭਗਵੰਤ ਮਾਨ ਨੂੰ ਤਾਂ ਕੁਝ ਮਿਲਿਆ ਨਹੀਂ, ਹੁਣ ਇਹਨੇ ਮਾਮਲਾ ED ਕੋਲ ਭੇਜਤਾ। ED ਨੇ ਸੰਮਣ ਜਾਰੀ ਨਹੀਂ ਕੀਤੇ ਇਹਨਾਂ ਨੂੰ ਅਜੇ, ਤੇ ਸਿਰਫ ਉਹਨਾਂ ਨੇ ਜਿਹੜੀ ਸਿੱਟ ਬਣੀ ਆ ਉਹਦੇ ਕੋਲੋਂ ਰਿਕਾਰਡ ਮੰਗਿਆ ਵੀ ਆਹ ਸਾਨੂੰ ਜਿਹੜੀ ਚੀਜ਼ਾਂ ਦਿਓ। ਉਹਦੇ 6-7 ਚੀਜ਼ਾਂ ਹੈਗੀਆਂ, ਜਿਵੇਂ ਕੇਸ ਦੀ FIR ਕਿਹੜੀ ਦਰਜ ਕੀਤੀ ਆ, ਫਿਰ ਵਿੱਤੀ ਸਾਧਨ ਕੀ ਆ, 436 ਕਰੋੜ ਕੀ ਆ, ਸਾਰਾ ਉਹਨੇ ਰਿਕਾਰਡ ਮੰਗਿਆ ਉਹਨਾਂ ਕੋਲੋਂ। ਅਜੇ ਬਿਕਰਮ ਮਜੀਠੀਆ ਨੂੰ ਬੁਲਾਇਆ ਨਹੀਂ ਗਿਆ। ਹੋ ਸਕਦਾ ਵੀ ਇੱਕ ਟ੍ਰੇਲਰ ਹੋਵੇ ਵੀ ਬਿਕਰਮ ਮਜੀਠੀਆ ਅੱਗੋਂ ਰੋਲ ਕੀ ਹੁੰਦਾ। ਖੈਰ ਮੈਂ ਇਹ ਵੀ ਗੱਲ ਕਹਿੰਦਾ ਵੀ ਬਿਕਰਮ ਮਜੀਠੀਆ ਦੇ ਆਪਣੇ ਪਰਿਵਾਰ ਦੇ ਰਿਲੇਸ਼ਨ ਵੀ ਜਿਹੜੇ ਉਹ ਕੇਂਦਰ ਤੱਕ ਹੈਗੇ।
ਅੱਜ ਵੀ ਮਨਜਿੰਦਰ ਸਿੰਘ ਸਿਰਸਾ ਨਾਲ ਬੜੀ ਯਾਰੀ ਆ। ਆਪਾਂ ਪਹਿਲਾਂ ਇੱਕ ਵਾਰੀ ਗੱਲ ਕੀਤੀ ਸੀ ਵੀ ਇੱਕ ਵਾਰੀ ਇਹ ਤਿਆਰੀ ਹੋ ਗਈ ਸੀ ਪੂਰੀ ਇਹਨਾਂ ਦੀ ਮਨਜਿੰਦਰ ਸਿੰਘ ਸਿਰਸੇ ਲਈ ਭਾਜਪਾ ਸ਼ਾਮਲ ਹੋਣ ਦੀ। ਉਹ ਤੇ ਫਿਰ ਸੁਖਬੀਰ ਸਿੰਘ ਬਾਦਲ ਨੇ ਰੋਕਿਆ, ਭਾਈ ਜੇ ਤੂੰ ਚਲੇ ਗਿਆ ਤਾਂ ਪਿੱਛੇ ਰਹਿ ਕੀ ਗਿਆ? ਫਿਰ ਇਹ ਰੁਕ ਗਏ ਉੱਥੇ। ਅੱਜ ਵੀ ਉਹਨਾਂ ਦੀ ਯਾਰੀ ਆ, ਹਰਮੀਤ ਕਾਲਕੇ ਨਾਲ ਵੀ ਯਾਰੀ ਆ। ਕਦੀ ਵੇਖਿਆ ਕਦੀ ਤੁਸੀਂ ਮਨਜਿੰਦਰ ਸਿਰਸਾ ਬਿਕਰਮ ਮਜੀਠੀਆ ਖਿਲਾਫ ਬੋਲੇ? ਉਹ ਅਕਾਲੀ ਦਲ ਦੇ ਖਿਲਾਫ ਬੋਲਦਾ ਵਾ, ਨਾ ਸੁਖਬੀਰ ਬਾਦਲ ਦੇ ਖਿਲਾਫ ਬੋਲਦਾ, ਨਾ ਬਕਾਇਦਾ ਤੌਰ ਤੇ ਬਿਕਰਮ ਮਜੀਠੀਆ ਦੇ ਖਿਲਾਫ ਬੋਲਦਾ ਵਾ। ਇਸ ਕਰਕੇ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਦੀ ਸੰਭਾਵਨਾ ਤੇ ਵੱਧ ਗਈ ਹੈ ਕਿ ਹੁਣ ਸਰਕਾਰ 'ਚ ਆਪਣਾ ਕੁਛ ਨਹੀਂ, ਕੇਂਦਰ ਸਰਕਾਰ 'ਚ ਆਪਣਾ ਕੁਛ ਨਹੀਂ ਹੈਗਾ। ਤੇ ਭਗਵੰਤ ਮਾਨ ਦੀ ਅੱਜ ਦੀ ਡੇਟ ਦੇ ਵਿੱਚ ਪੂਰੀ ਅੱਟੀ ਛੱਟੀ ਹੋਮ ਮਿਨਿਸਟਰ ਆਫ ਇੰਡੀਆ ਨਾਲ ਆ। ਉਹ ਕੇਜਰੀਵਾਲ ਦੇ ਨਹੀਂ, ਹੋਮ ਮਿਨਿਸਟਰ ਆਫ ਇੰਡੀਆ ਦੇ ਇਸ਼ਾਰਿਆਂ ਤੇ ਚੱਲਦੇ ਨੇ, ਉਸੇ ਤਰੀਕੇ ਕੰਮ ਕਰਦੇ ਨੇ। ਉਹ ਜੋ ਵੀ ਆਦੇਸ਼ ਕਰਦੇ ਨੇ ਵੀ ਆਪਣੀ ਕੁਰਸੀ ਬਚਾਉਣ ਦੀ ਖਾਤਰ ਉਹਦੇ ਕਰਦੇ। ਤੇ ਹੁਣ ਇਹਨਾਂ ਨੇ ਕਹਿ ਦਿੱਤਾ ਕਿ ਭਾਈ ਇਹ ਮੈਨੂੰ ਮੇਰਾ ਖਹਿੜਾ ਛੱਡਦਾ, ਤੁਸੀਂ ਜਲਵਾ ਵਿਖਾਓ, ਥੋੜਾ ਜਿਹਾ ਅੱਖਾਂ ਵਿਖਾਓ। ਹੋ ਸਕਦਾ ਇਹ ਅੱਖਾਂ ਵਿਖਾਈਆਂ ਹੋਵੇ, ਟ੍ਰੇਲਰ ਹੀ ਹੋਵੇ, ਗ੍ਰਿਫਤਾਰੀ ਨਾ ਕਰਨੀ ਹੋਵੇ। ਲੇਕਿਨ ਜਿਹੜਾ ਬਿਕਰਮ ਮਜੀਠੀਆ ਉਹਨੂੰ ਇਹ ਕਹਿਣਾ ਕਿ ਮੈਂ ਇਹੋ ਜਿਹੀਆਂ ਗਿੱਦੜ ਭਭਕੀਆਂ ਤੇ ਧਮਕੀਆਂ ਤੋਂ ਡਰਨ ਵਾਲਾ ਨਹੀਂ, ਇਹਦੇ ਸਿੱਟੇ ਗੰਭੀਰ ਜ਼ਰੂਰ ਹੋ ਸਕਦੇ ਆ।
ਪੱਟੀ ਸਾਹਿਬ, ਜਦੋਂ ਤੁਸੀਂ ਜ਼ਿਕਰ ਕਰ ਰਹੇ ਸੀ ਵਿਰਸਾ ਸਿੰਘ ਵਲਟੋਹਾ ਹੋਣਾਂ ਦਾ ਵੀ ਅਕਾਲੀ ਦਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਮੈਨੂੰ ਨਹੀਂ ਲੱਗਦਾ ਕੋਈ ਅੱਤਕਥਨੀ ਹੋਏਗੀ ਵੀ ਜੋ ਕੁਝ ਇਸ ਵਕਤ ਅਕਾਲੀ ਦਲ ਦੇ ਨਾਲ ਹੋ ਰਿਹਾ, ਬੇਅਦਬੀ ਮਾਮਲੇ ਨੂੰ ਲੈ ਕੇ, ਡੀਜੀਪੀ ਸੈਣੀ ਵਾਲੇ ਮਾਮਲੇ ਨੂੰ ਲੈ ਕੇ, ਮਾਫੀ ਵਾਲੇ ਮਾਮਲੇ ਨੂੰ ਲੈ ਕੇ, ਤੇ ਸਾਰੇ ਪਾਸੇ ਰੌਲੇ ਸਾਰੇ ਸੁਣ ਹੀ ਰਹੇ ਆ।
ਵੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕ ਹਵਨ ਸ਼ਾਮਲ ਹੁੰਦੇ ਆ, ਸਿਰ ਤੇ ਮੁਕਟ ਪਹਿਨਦੇ ਆ। ਕਈ ਸਿੱਖਾਂ ਨੇ ਇਤਰਾਜ਼ ਕੀਤਾ ਸੀ, ਵੇਖੋ ਵੀ ਇਹ ਅਕਾਲੀ ਸਰਕਾਰ ਆ, ਅਕਾਲੀ ਸਰਕਾਰ ਦੇ ਮੁੱਖ ਮੰਤਰੀ ਤੇ ਇਹ ਢੋਂਗੀ ਬਣੇ ਪਏ ਨੇ ਉੱਥੇ। ਉਦੋਂ ਕਈ ਲੋਕਾਂ ਦੇ ਵਿਚਾਰ ਰਹੇ ਸੀ ਉਹ ਮੁੱਖ ਮੰਤਰੀ ਆ, ਉਹਨੂੰ ਹਰ ਧਰਮ ਦੇ ਜਾਣਾ ਪਊਗਾ, ਹਰ ਧਰਮ ਦੇ ਸਰਕਾਰ ਉਹਦੀ ਰੋਹ ਰੀਤਾਂ ਮੁਤਾਬਕ ਕੰਮ ਕਰਨਾ ਪਊਗਾ। ਚਲੋ ਆਈ ਕੀ ਗੱਲ ਹੋ ਗਈ। ਇਸ ਹਿਸਾਬ ਨਾਲ ਗਲਤੀਆਂ ਤੇ ਢੇਰ ਸਾਰੀਆਂ ਹੈਗੀਆਂ, ਲੇਕਿਨ ਸਮੇਂ ਮੁਤਾਬਕ ਕਈ ਫੈਸਲੇ ਅਜਿਹੇ ਲਏ ਜਾਂਦੇ ਆ, ਲੈਣੇ ਪੈਂਦੇ ਆ, ਜਿਹੜੇ ਭਾਵੇਂ ਪਤਾ ਹੁੰਦਾ ਵੀ ਸਾਡੇ ਹੱਕ 'ਚ ਨਹੀਂ ਜਾਣੇ, ਲੇਕਿਨ ਉਸ ਸਮੇਂ ਹੁੰਦਾ ਵੀ ਸਾਨੂੰ ਫੈਸਲੇ ਲੈਣੇ ਹੀ ਪੈਣੇ। ਮੈਂ ਤੁਹਾਨੂੰ ਥੋੜਾ ਜਿਹਾ ਪਿੱਛੇ ਲੈ ਚੱਲਦਾ। 1997 ਦੀਆਂ ਚੋਣਾਂ ਤੋਂ ਪਹਿਲਾਂ ਬਕਾਇਦਾ ਤੌਰ ਤੇ ਦਿੱਲੀ ਦੀ, ਸੌਰੀ ਜਲੰਧਰ ਦੀ ਪੀਏਪੀ ਦੇ ਵਿੱਚ ਇੱਕ ਵੱਡੀ ਅਖਬਾਰ, ਪੰਜਾਬੀ ਅਖਬਾਰ ਦਾ ਜਿਹੜੀ ਪੰਥਕ ਅਖਬਾਰ ਕਹਾਉਂਦੀ, ਉਹਦੇ ਐਡੀਟਰ ਨੇ ਬਕਾਇਦਾ ਤੌਰ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਜਿਹੜੇ ਪੁਲਿਸ ਅਫਸਰਾਂ ਨੇ ਬਕਾਇਦਾ ਤੌਰ ਤੇ ਝੂਠੇ ਪੁਲਿਸ ਮੁਕਾਬਲੇ ਕੀਤੇ ਸੀ, ਉਹਨਾਂ ਨਾਲ ਮੁਲਾਕਾਤ ਕਰਾਈ ਸੀ।
ਤੇ ਬਾਦਲ ਸਾਹਿਬ ਨੇ ਕਿਹਾ ਸੀ ਤੁਸੀਂ ਮੇਰੀ ਸਰਕਾਰ ਬਣਾ ਦਿਓ। ਉਹ ਕਹਿੰਦੇ ਤੁਹਾਡੀ ਸਰਕਾਰ ਅਸੀਂ ਕਿਉਂ ਬਣਾਈ? ਵੀ ਤੁਹਾਡੇ ਬਿਆਨ ਬਾਰ-ਬਾਰ ਛਪ ਰਹੇ ਨੇ ਵੀ ਸਾਡੀ ਸਰਕਾਰ ਬਣਨ ਤੋਂ ਜਿਹੜੇ ਝੂਠੇ ਪੁਲਿਸ ਮੁਕਾਬਲੇ ਨੇ ਉਹਨਾਂ ਦੇ ਦੋਸ਼ੀ ਅਫਸਰਾਂ ਨੂੰ ਜਿਹੜੀਆਂ ਉਹ ਸਜ਼ਾਵਾਂ ਦਿੱਤੀਆਂ ਜਾਣਗੀਆਂ, ਪੀਪਲ ਕਮਿਸ਼ਨ ਬਣਾ ਕੇ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਊਗੀ। ਤੇ ਉਹ ਕਹਿੰਦੇ ਜੀ ਕੌਣ ਕਹਿੰਦਾ? ਤੁਸੀਂ ਕਹਿੰਦੇ ਹੋ। ਕਹਿੰਦਾ ਮੈਂ ਕਦੋਂ ਕਿਹਾ? ਕਹਿੰਦਾ ਖਬਰਾਂ 'ਚ ਬਿਆਨ, ਤਾਂ ਖਬਰਾਂ 'ਚ ਬਿਆਨ ਹੀ ਛਪਦੇ ਆ ਨਾ, ਤੁਸੀਂ ਕੀ ਚਾਹੁੰਦੇ ਹੋ? ਉਹ ਕਹਿੰਦੇ ਅਸੀਂ ਚਾਹੁੰਦੇ ਵੀ ਜਿਹੜੇ ਵੀ ਕੇਸ ਸਾਡੇ ਚੱਲਦੇ ਆ ਗਾਂਹ ਕੇਸ ਬੰਦ ਹੋਣ, ਜਿਹੜੇ ਪਿੱਛੇ ਕੇਸ ਸਾਡੇ ਚੱਲਦੇ ਨੇ ਉਹਨਾਂ ਜਿਹੜੇ ਅਫਸਰ ਦਾ ਕੇਸ ਚੱਲਦਾ ਉਹਨੂੰ ਹਾਈ ਕੋਰਟ ਤੇ ਸੁਪਰੀਮ ਕੋਰਟ 'ਚ ਲੱਖਾਂ ਰੁਪਏ ਖਰਚ ਕਰਕੇ ਆਪਣਾ ਵਕੀਲ ਕਰਨਾ ਪੈਂਦਾ, ਉਹ ਸਰਕਾਰ ਕੀ ਵਕੀਲ ਕਰਕੇ ਦੇਵੇ। ਉਹ ਬਕਾਇਦਾ ਤੌਰ ਤੇ ਬਾਦਲ ਸਾਹਿਬ ਨੇ ਮੰਗ ਮੰਨੀ ਤੇ ਜਿਹੜਾ ਪੀਪਲ ਕਮਿਸ਼ਨ ਬਣਿਆ ਸੀਗਾ ਉਹ ਹਾਈ ਕੋਰਟ ਤੋਂ ਰੱਦ ਕਰਵਾਤਾ, ਆਪਣਾ ਬੰਦਾ ਭੇਜ ਕੇ ਉੱਤੇ ਰੋਕ ਲਵਾ ਦਿੱਤੀ। ਤੇ ਬਕਾਇਦਾ ਤੌਰ ਤੇ ਅਕਾਲੀ ਸਰਕਾਰ ਦੇ ਟਾਈਮ ਦੇ ਉੱਤੇ ਉਹ ਜਿਹੜੇ ਦਾਗੀ ਪੁਲਿਸ ਅਫਸਰ ਸੀ ਜਿਨ੍ਹਾਂ ਬਾਰੇ ਕਿਹਾ ਸੀ ਇਹਨਾਂ ਨੂੰ ਜੇਲ੍ਹ 'ਚ ਭੇਜਾਂਗੇ ਆਪਾਂ, ਜੇਲ੍ਹ 'ਚ ਭੇਜਣ ਦੀ ਬਜਾਏ ਉਹਨਾਂ ਦੇ ਕੇਸ ਸਰਕਾਰੀ ਤੌਰ ਤੇ ਲੜੇ ਗਏ। ਇਸ ਕਰਕੇ ਗਲਤੀਆਂ ਇੱਕ ਨਹੀਂ, ਆਪਾਂ ਗੱਲ ਕੀਤੀ ਸੀ ਰੀਗਲ ਸਿਨੇਮਾ ਮੋਗੇ ਦੀ। ਰੀਗਲ ਸਿਨੇਮੇ ਜਦੋਂ ਹਰਜੀਤ ਸਿੰਘ ਤੇ ਸਰਵਣ ਸਿੰਘ ਮਾਰੇ ਜਾਂਦੇ ਨੇ ਤੇ ਹਰਜੀਤ ਸਿੰਘ ਦੇ ਪਿਤਾ ਸੂਬੇਦਾਰ ਸੀ ਆਰਮੀ ਦੇ ਵਿੱਚ, ਰਿਟਾਇਰਡ ਸੂਬੇਦਾਰ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਇਹ ਜਿਹੜਾ ਸਿਨੇਮੇ ਦਾ ਕਾਂਡ ਹੋਇਆ ਸੀਗਾ 75 ਦੇ ਵਿੱਚ, ਉਹਦੇ ਵਿੱਚ ਬਕਾਇਦਾ ਤੌਰ ਤੇ ਗਿਆਨੀ ਸਰਕਾਰ, ਗਿਆਨੀ ਜੈਲ ਸਿੰਘ ਦੀ ਸਰਕਾਰ ਸੀ ਤੇ ਜਿਹਨੇ ਗੋਲੀ ਮਾਰੀ ਸੀ ਦਰਸ਼ਨਜੀਤ ਸਿੰਘ ਨੇ, ਇੰਸਪੈਕਟਰ ਨੇ, ਉਹਨੂੰ ਬਕਾਇਦਾ ਤੌਰ ਤੇ ਗਿਆਨੀ ਸਰਕਾਰ ਨੇ ਮਾਫ ਕੀਤਾ। ਤੇ ਬਾਦਲ ਸਾਡੇ ਮੇਰੇ ਪੁੱਤ ਦੇ ਭੋਗ ਤੇ ਆਇਆ ਸੀ ਤੇ ਉਹਨੇ ਆ ਕੇ ਕਿਹਾ ਸੀ ਵੀ ਸਾਡੀ ਸਰਕਾਰ ਬਣੀ ਤੇ ਇਹਦੇ ਖਿਲਾਫ ਅਸੀਂ 302 ਦਾ ਮੁਕੱਦਮਾ ਦਰਜ ਕਰਕੇ ਜੇਲ੍ਹ ਸੁੱਟਾਂਗੇ। ਕਹਿੰਦਾ ਬਾਦਲ ਨੇ ਉਹਦੇ ਖਿਲਾਫ ਮੁਕੱਦਮਾ ਦਰਜ ਕਰਨ ਦੀ ਬਜਾਏ ਜਿਹੜਾ ਸੀਗਾ ਉਸ ਬੰਦੇ ਨੂੰ ਪ੍ਰਮੋਸ਼ਨ ਦੇ ਕੇ ਡੀਐਸਪੀ ਬਣਾਇਆ। ਉਹ ਕਹਿੰਦਾ ਸੀ ਇਹ ਅਕਾਲੀ ਨਹੀਂ, ਇਹ ਕਾਲੀ ਜੇ, ਇਹ ਲੋਕਾਂ ਦਾ ਕਾਲ ਲਿਆਉਣ ਵਾਲੇ ਆ। ਤੇ ਮੈਂ ਆਰਟੀਕਲ ਵੀ ਲਿਖਿਆ ਸੀ ਕਾਲੀ ਹਾਜ਼ਰ ਹੋ, ਜਿਹੜਾ ਅਕਾਲ ਤਖਤ ਤੇ ਚੱਲਦੀ ਉਹਦੇ ਪ੍ਰਕਿਰਿਆ ਨੂੰ ਲੈ ਕੇ। ਇਸ ਕਰਕੇ ਜਿਹੜੀ ਬਾਦਲ ਸਾਹਿਬ ਦੇ ਸਮੇਂ ਗਲਤੀਆਂ ਤੇ ਇੱਕ ਨਹੀਂ ਅਨੇਕਾਂ ਹੋਈਆਂ, ਲੇਕਿਨ ਹਾਲਾਤਾਂ ਮੁਤਾਬਕ ਸ਼ਾਇਦ ਉਹ ਠੀਕ ਸਮਝਦੇ ਹੋਣਗੇ। ਜਿਹੜੇ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਾਉਂਦੇ, ਮਾਮਲੇ ਬੜੇ ਛੋਟੇ ਨੇ, ਉਦੋਂ ਬੜੇ ਵੱਡੇ ਮਾਮਲੇ ਹੋਏ ਨੇ ਜਿਹਨੇ ਸਿੱਖੀ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਇਆ, ਬਹੁਤ ਜ਼ਿਆਦਾ ਨੁਕਸਾਨ ਪਹੁੰਚਾਇਆ। ਨਿਰੰਕਾਰੀ ਕਤਲ ਹੋਇਆ ਨਾ, ਕਤਲਕਾਂਡ ਪਤਾ ਸਾਰਿਆਂ ਨੂੰ, ਉਹਦੇ ਵਿੱਚ ਪਹਿਲੀ ਗੋਲੀ ਬਕਾਇਦਾ ਤੌਰ ਤੇ ਨਿਰੰਕਾਰੀ ਨਹੀਂ ਚਲਾਈ, ਫੌਜਾ ਸਿੰਘ ਦੇ ਮੱਥੇ ਦੇ ਉੱਤੇ ਬਲੈਂਕ ਪੁਆਇੰਟ ਦੇ ਉੱਤੋਂ ਜਿਹੜੀ ਸੀ, ਜਿਹੜਾ ਓਡੀ ਜੋਸ਼ੀ ਡੀਐਸਪੀ ਸੀ ਉਹਨੇ ਗੋਲੀ ਮਾਰੀ ਸੀ।
ਬਿਲਕੁਲ।
ਪੁਲਿਸ ਦੀ ਗੋਲੀ ਨਾਲ ਲੋਕ ਮਰੇ ਸੀਗੇ। ਇਹ ਨਹੀਂ ਗੱਲ ਨਹੀਂ ਚੱਲੀ, ਨਿਰੰਕਾਰੀ ਵੀ ਗੋਲੀ ਚੱਲੀ ਸੀ, ਲੇਕਿਨ ਬੰਦੇ ਜਿਹੜੇ ਮਰੇ ਸੀ ਜ਼ਿਆਦਾਤਰ ਇਹਨਾਂ ਨੂੰ ਮਰੇ ਸੀ। ਲੇਕਿਨ ਨਿਰੰਕਾਰੀ ਦੇ ਫਿੱਟ ਕਿਉਂ ਕੀਤੇ ਗਏ ਕਿ ਜੇ ਨਿਰੰਕਾਰੀਆਂ ਤੇ ਇਹ ਨਹੀਂ ਫਿੱਟ ਕੀਤੇ ਜਾਂਦੇ, ਪੁਲਿਸ ਦੇ ਫਿੱਟ ਕੀਤੇ ਜਾਂਦੇ, ਫਿਰ ਸਰਕਾਰ ਟੁੱਟਦੀ ਹੈ। ਸਰਕਾਰ ਨੂੰ ਬਚਾਉਣ ਦੀ ਖਾਤਰ ਨਿਰੰਕਾਰੀ ਨੂੰ ਬਲੀ ਦਾ ਬੱਕਰਾ ਬਣਾਇਆ ਸੀ, ਮੁੜ ਕੇ ਉਹਨਾਂ ਨੂੰ ਬਰੀ ਵੀ ਕਰਾਇਆ ਗਿਆ। ਜੀ।
ਜੀ ਪੱਟੀ ਸਾਹਿਬ, ਉਧਰ ਦੂਜੇ ਪਾਸੇ ਕੱਲ ਚੰਡੀਗੜ੍ਹ ਦੇ ਸੈਕਟਰ 10 ਦੇ ਵਿੱਚ ਇੱਕ ਬੰਬ ਬਲਾਸਟ ਹੋਇਆ। ਬੰਬ ਬਲਾਸਟ ਹੋਇਆ ਤੇ ਪੁਲਿਸ ਨੇ ਤਫਤੀਸ਼ ਸ਼ੁਰੂ ਕਰ ਦਿੱਤੀ। ਤਫਤੀਸ਼ ਸ਼ੁਰੂ ਕੀਤੀ ਤੇ ਹੁਣ ਪਤਾ ਲੱਗਾ ਵੀ ਇਸ ਧਮਾਕੇ ਦੀ ਜਿਹੜੀ ਗੂੰਜ ਆ, ਜਿਹੜੀ ਧਮਕ ਆ, ਉਹ ਤਾਂ ਸਾਡੇ ਲਾਗੇ ਨਕੋਦਰ ਥਾਣੇ 'ਚ ਵੱਜਦੀ ਪੈਂਦੀ ਪਈ।
ਵੇਖੋ, ਜਸਕੀਰਤ ਸਿੰਘ ਚਾਹਲ ਜਿਹੜਾ ਤਤਕਾਲੀ SHO ਸੀ, ਜਿਹੜਾ ਮੁੰਡਾ ਹਰਵਿੰਦਰ ਸਿੰਘ AISF ਦਾ ਪ੍ਰਧਾਨ ਸੀਗਾ, ਉਹਨੂੰ ਗੋਲੀ ਕਿਹਨੇ ਮਾਰੀ ਸੀਗੀ? DSP ਨੇ ਬਕਾਇਦਾ ਤੌਰ ਤੇ ਬਾਹਾਂ ਪਿੱਛੇ ਬੰਨ੍ਹ ਕੇ ਉਹਦੇ ਮੂੰਹ 'ਚ ਪਿਸਤੌਲ ਦੀ ਗੋਲੀ ਰੱਖ ਕੇ ਮਾਰੀ ਸੀਗੀ। ਉਹ DSP ਨੂੰ ਕੋਈ ਨਹੀਂ ਪੁੱਛਿਆ ਗਿਆ। ਇਹ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਨਾ, ਇਹ ਲੋਕਾਂ ਦੇ ਜਦੋਂ ਆਪ ਫਸੀਆਂ ਹੁੰਦੀਆਂ, ਲੋਕਾਂ ਦੇ ਧਿਆਨ ਭਟਕਾਉਣ ਵਾਸਤੇ ਬੜਾ ਕੁਛ ਕਰਦੀਆਂ। ਹੁਣ ਇਹ ਕਹਿੰਦੇ ਜੀ ਕੁਲਦੀਪ ਕੁਮਾਰ ਜਿਹੜਾ ਉਹ ਆਟੋ ਰਿਕਸ਼ਾ ਚਾਲਕ ਸੀ, ਉਹ ਫੜਿਆ ਵਾ ਇਹਨਾਂ ਨੇ। ਕੁਲਦੀਪ ਕੁਮਾਰ ਇਹ ਕਹਿ ਰਿਹਾ ਵੀ 43 ਸੈਕਟਰ ਦੇ ਬੱਸ ਸਟੈਂਡ ਦੇ ਬਾਅਦ ਮੈਂ ਖੜਾ ਸੀ, ਇਹ ਦੋ ਬੰਦੇ ਆਏ ਤੇ ਮੈਨੂੰ ਕਹਿੰਦੇ ਸੈਕਟਰ 10 ਚੱਲਣਾ। ਕਹਿੰਦਾ ਵਾਇਆ 17 ਸੈਕਟਰ ਹੁੰਦੇ ਹੋਏ 10 ਸੈਕਟਰ ਪੁੱਜੇ ਤੇ ਮੁੜ ਕੇ ਉੱਥੇ ਜਾ ਕੇ ਉਤਰ ਗਏ। ਉਹ ਤੋਂ ਬਾਅਦ ਇਹਨਾਂ ਆਪਣੀ ਕਾਰਵਾਈ ਕੀਤੀ। ਉਹਨਾਂ ਮੇਰਾ ਤਾਂ ਰੋਲ ਹੀ ਕੋਈ ਨਹੀਂ, ਮੇਰੇ ਤੇ ਪੈਸੇਂਜਰ ਸੀਗੇ, ਮੈਨੂੰ ਕੀ ਪਤਾ। ਉਹਦੇ ਵਿੱਚ ਉਹਨਾਂ ਦੀ ਵੀ ਇੱਕ ਬੰਦੇ ਦੇ ਪਿੱਛੇ ਬੈਗ ਪਾਇਆ ਸੀਗਾ ਮੋਢਿਆਂ ਤੇ, ਦੂਜਾ ਬੰਦਾ ਉੱਦਾਂ ਸੀ ਤੇ ਆਪਸ ਵਿੱਚ ਬਹੁਤ ਘੱਟ ਗੱਲ ਕਰ ਰਹੇ ਸੀ, ਆਪਸ ਬਹੁਤ ਘੱਟ ਗੱਲ। ਹੁਣ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, 1984 ਤੋਂ ਬਾਅਦ ਜੋ ਕੁਝ ਦਰਬਾਰ ਸਾਹਿਬ 'ਚ ਹੋਇਆ ਉਹ ਏਜੰਸੀਆਂ ਦਾ ਦੁਆਰਾ ਜਿਹੜਾ ਸੀ ਪ੍ਰਿਪੇਅਰ ਕੀਤਾ ਗਿਆ ਸੀ। ਕਿਉਂ ਕੀਤਾ ਗਿਆ ਸੀ? ਵੀ ਜਿਹੜਾ ਸਾਕਾ ਨੀਲਾ ਤਾਰਾ ਵਾ ਉਹਨੂੰ ਜਸਟੀਫਾਈ ਕਰਨ ਵਾਸਤੇ ਵੀ ਉਹ ਕੀਤਾ, ਠੀਕ ਕੀਤਾ ਗਿਆ। ਉਹ ਦਰਬਾਰ ਸਾਹਿਬ 'ਚ ਗੰਦ ਬੜਾ ਪੈ ਗਿਆ। ਉਹਦੇ ਵਿੱਚ ਅੱਜ ਇੱਕ ਬੜੇ ਵੱਡੇ ਤੁਰਨੇ ਵਾਲਾ ਸਾਡਾ ਇੰਡੀਆ ਦਾ ਇੱਕ ਵੱਡਾ ਅਧਿਕਾਰੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉੱਥੇ, ਉਹਦੇ ਬਾਰੇ ਇੱਕ ਚਵਰਕੀ ਬਕਾਇਦਾ ਤੌਰ ਤੇ ਖਾਲਸਾ ਮਿਸ਼ਨ ਆਰਗੇਨਾਈਜੇਸ਼ਨ ਕੱਢੀ ਸੀ। ਉਹਨੇ ਕਿਹਾ ਸੀ, ਉਹ ਅਧਿਕਾਰੀ ਕਹਿੰਦਾ ਸੀ ਮੈਂ ਪਾਕਿਸਤਾਨ ਦੀ ਜਿਹੜੀ ਹੈ ਨਾ ਆਰਮੀ ਉਹਦਾ ਕਰਨਲ ਆ, ਮੈਂ ਤੁਹਾਡੀ ਮਦਦ ਵਾਸਤੇ ਆਇਆ। ਹਥਿਆਰ ਕੌਣ ਦਿੰਦਾ ਸੀ? ਉਹ ਦਿੰਦਾ ਸੀ। ਇੱਕ ਭੁੱਲਰ ਭੁੱਲਰ ਬਣ ਕੇ ਆਇਆ ਸੀ ਆਰਮੀ ਅਫਸਰ ਕਿ ਸਾਡੇ ਕੋਲ ਸੰਨ 71 ਦੇ ਬੜੇ ਹਥਿਆਰ ਪਏ, ਜਿਹੜੇ ਪਏ ਵਾਧੂ ਪਏ ਆ, ਜਿਨ੍ਹਾਂ ਦੇ ਕੋਈ ਖਾਤਰ ਜਿਹਨੇ ਮਰਜ਼ੀ ਹਥਿਆਰ ਲੈ ਲਓ। ਤੇ ਬੀਬੀ ਅਮਰਜੀਤ ਕੌਰ ਖੰਡ ਕੇ ਜਥੇ ਵਾਲੀ, ਉਹਨੇ IAS, ਮੈਂ ਨਹੀਂ ਕਹਿ ਰਿਹਾ, IAS Gurtej Singh ਬਕਾਇਦਾ ਤੌਰ ਤੇ ਆਪਣੇ ਲਿਖਦਾ ਵੀ ਆ ਤੇ ਆਪਣੀ ਬਾਈਟ 'ਚ ਵੀ ਗੱਲ ਕਹਿੰਦਾ
ਬਿਲਕੁਲ
ਵੀ ਉਹ ਭੁੱਲਰ ਮੇਰੇ ਨਾਲ ਸੀਗੇ ਤੇ ਬੀਬੀ ਅਮਰਜੀਤ ਘੇਰ ਕੇ ਖਲੋ ਗਈ ਵੀ ਤੁਸੀਂ ਭਿੰਡਰਾਂ ਵਾਲੇ ਦੇ ਬੰਦੇ ਨੂੰ ਹਥਿਆਰ ਦਿੰਦੇ ਤੇ ਕੰਮ ਤਾਂ ਸਾਡੇ ਬੰਦੇ ਕਰ ਰਹੇ ਨੇ।
ਸਾਨੂੰ ਦੇ ਨਹੀਂ ਰਹੇ। ਉਹਨੇ ਕਿਹਾ ਕੋਈ ਨਹੀਂ ਬੀਬੀ ਜੀ, ਸਾਡੇ ਕੋਲ ਹਥਿਆਰ ਬੜੇ ਪਏ, ਦੇ ਦਿਆਂਗੇ ਤੁਹਾਨੂੰ ਵੀ ਦੇ ਦਿਆਂਗੇ। ਮੇਰਾ ਮਤਲਬ ਉਸੇ ਤਰ੍ਹਾਂ ਹੀ ਪਲਾਨ ਹੋ ਸਕਦਾ ਪ੍ਰੋਗਰਾਮ ਵੀ ਜਦੋਂ ਸਰਕਾਰਾਂ ਫਸੀਆਂ ਹੁੰਦੀਆਂ ਨਾ, ਉਹ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਕੋਈ ਨਾ ਕੋਈ ਕਾਰਵਾਈ ਕਰਦੀਆਂ। ਤੇ ਮੈਨੂੰ ਇਹ ਦੱਸ ਦਿਓ ਕਿ ਬੱਬਰ ਖਾਲਸਾ ਕੋਲ ਇਨਫੋਰਮੇਸ਼ਨ ਨਹੀਂ ਸੀ ਹੈਗੀ ਵੀ ਉਹ ਅਧਿਕਾਰੀ ਤੇ ਇੱਕ ਮਹੀਨਾ ਪਹਿਲਾਂ ਛੱਡ ਗਿਆ ਉੱਥੋਂ, ਉਸ ਕੋਠੀ ਨੂੰ ਇੱਕ ਮਹੀਨਾ ਪਹਿਲਾਂ ਛੱਡ ਕੇ ਚਲਾ ਗਿਆ। ਮੈਂ ਅੱਜ ਪੜ੍ਹ ਰਿਹਾ ਸੀਗਾ ਜਿਹੜੀ ਰਿਤੇਸ਼ ਲੱਖੀ ਨੇ ਬਕਾਇਦਾ ਇੰਟਰਵਿਊ ਕੀਤੀ ਆਪਣੀ, ਜਿਹਨੇ ਬੜਾ ਬੜਾ ਬੋਲਿਆ, ਉਹ ਬੋਲਣ ਦੇ ਬੜਾ ਮਾਰਸ਼ਲ ਆ। ਉਹ ਇੰਨੀ ਗੱਲ ਕਿ ਥੱਲੇ ਇੱਕ ਨੇ ਬਕਾਇਦਾ ਤੇ ਕਮੈਂਟ ਕੀਤਾ ਸੀ, ਕਹਿੰਦਾ ਇੱਥੋਂ ਇਹਦੀ ਦੌੜ ਸਿਰਫ ਤੱਕ ਹੈ ਵੀ ਜਿਵੇਂ ਜੋਗਿੰਦਰ ਪਟਿਆਲ ਨੂੰ ਮਿਲ ਗਿਆ ਨਾ ਦੋ ਗਨਮੈਨ, ਇਹ ਗਨਮੈਨਾਂ ਤੱਕ ਸੀਮਤ ਹੈ। ਵੀ ਇਹ ਦੱਸੇ ਵੀ ਕੀ ਬੱਬਰ ਖਾਲਸਾ ਦੀ ਇੰਟੈਲੀਜੈਂਸ ਇੰਨੀ ਕਮਜ਼ੋਰ ਸੀ ਕਿ ਵੀ ਉਹਨੂੰ ਪਤਾ ਲੱਗ ਗਿਆ ਵੀ ਬੰਦਾ ਛੱਡ ਕੇ ਚਲ ਗਿਆ ਤੇ ਫਿਰ ਜਾ ਕੇ ਅਟੈਕ ਕਰ ਦਿਓ ਤੁਸੀਂ ਉੱਥੇ। ਫਿਰ ਅਟੈਕ ਵੀ ਇਹੋ ਜਿਹਾ ਕੀਤਾ ਵੀ ਕੋਈ ਨੁਕਸਾਨ ਵੀ ਕੋਈ ਨਹੀਂ ਹੋਇਆ। ਤੁਹਾਨੂੰ ਪਤਾ ਹੋਏਗਾ ਇੱਥੇ 2021 ਦੀ ਗੱਲ ਕਿ 2020 ਦੀ ਗੱਲ ਸ਼ਾਇਦ, ਜਦੋਂ ਇਹਨਾਂ ਨੇ ਉੱਥੇ ਇੰਟੈਲੀਜੈਂਸ ਤੋਂ ਹਮਲਾ ਕੀਤਾ ਸੀ, ਦਫ਼ਤਰ ਤੇ ਕੀਤਾ ਸੀ, ਰਾਕਟ ਨਾਲ ਚਲਾਇਆ ਸੀ। ਕੀ ਬਣਿਆ ਉਹਨਾਂ ਲੋਕਾਂ ਦਾ?
ਬਾਈ ਜੀ।
ਕੀ ਬਣਿਆ ਉਹਨਾਂ ਕੇਸਾਂ ਦਾ? ਇਸ ਕਰਕੇ ਇਹਦੀ ਵੀ ਜਿਹੜੀ ਇਨਵੈਸਟੀਗੇਸ਼ਨ, ਜੇ ਥੋਰੋਲੀ ਇਨਵੈਸਟੀਗੇਸ਼ਨ ਕੀਤੀ ਜਾਵੇ, ਕੋਈ ਸੈਂਟਰਲ ਏਜੰਸੀ ਕਰੇ, ਇਹਦੇ ਵਿੱਚ ਸੱਚਾਈਆਂ ਬੜੀਆਂ ਸਾਹਮਣੇ ਆਉਣਗੀਆਂ। ਬਾਕੀ ਅਸੀਂ ਇਹ ਰੱਦ ਨਹੀਂ ਕਰਦੇ। ਹੈਪੀ ਪਸ਼ੀਆ ਦਾ ਨਾਮ ਵੇਖੋ ਹੁਣ ਆਇਆ। ਇਹੀ ਰਿਤੇਸ਼ ਲੱਖੀ ਗੱਲ ਕਹਿੰਦਾ ਵੀ ਮੇਰੀ ਪਹਿਲਾਂ ਮੈਂ ਉਹਨੂੰ ਮੈਸੇਜ ਕੀਤੇ, ਉਹਨੇ ਮੇਰੇ ਮੈਸੇਜ ਦਾ ਕੋਈ ਜਵਾਬ ਨਹੀਂ ਦਿੱਤਾ। ਮੁੜ ਕੇ ਮੈਸੇਜ ਜਵਾਬ ਤੇ ਕੀ ਗੱਲ, ਮਤਲਬ ਫਿਰ ਉਹ ਸੈਟਅਪ ਵੀ ਹੋ ਗਈ ਉਹਨਾਂ ਨਾਲ। ਨਾਲੇ ਕਿਵੇਂ ਵਿਸ਼ਵਾਸ ਕਰ ਸਕਦੇ ਵੀ ਹੈਪੀ ਪਸ਼ੀਆ ਹੀ ਹੋ, ਉੱਥੇ ਕੋਈ ਹੋਰ ਵੀ ਹੋ ਸਕਦਾ ਬੋਲਣ ਵਾਲਾ ਕੋਈ। ਵੇਖੋ ਸਾਡੀ ਜਿਹੜਾ ਗੁਰਪਤਵੰਤ ਸਿੰਘ ਪੰਨੂ ਆ, ਉਹਦੇ ਤੇ ਜਿਹੜਾ ਉਹ ਗੁਪਤਾ ਸੀ, ਨਿਖਿਲ ਗੁਪਤਾ, ਉਹਦਾ ਕਿੱਡਾ ਵੱਡਾ ਮਾਮਲਾ ਸਾਹਮਣੇ ਆਇਆ।
ਬਿਲਕੁਲ।
ਹਰਦੀਪ ਸਿੰਘ ਨਿੱਜਰ ਦਾ ਕਿੱਡਾ ਵੱਡਾ ਮਾਮਲਾ ਸਾਹਮਣੇ ਆਇਆ। ਨਿਖਿਲ ਗੁਪਤੇ ਦੇ ਵਿੱਚ ਤੇ ਬਕਾਇਦਾ ਤੌਰ ਤੇ ਜਿਹੜਾ ਆਈਬੀ ਦਾ ਤਤਕਾਲੀ ਡੀਜੀ ਸੀਗਾ, ਸਮੰਤ ਦਾ ਨਾਮ ਬੋਲਦਾ ਵਾ, ਇੱਕ ਅਧਿਕਾਰੀ ਹੋਰ ਦਾ ਬੋਲਦਾ ਵਾ। ਉਹ ਠੀਕ ਹੈ, ਸਰਕਾਰਾਂ ਜਿਹੜੀਆਂ ਉਹ ਘਾਲੇ ਮਾਲੇ ਕਰ ਦਿੰਦੀਆਂ, ਵੱਖਰੀ ਗੱਲ, ਕੰਧ ਲਿਖਿਆ ਸੱਚ ਸੀਗਾ। ਤੇ 5I ਪੰਜ ਦੇਸ਼ਾਂ ਦੀ ਰਿਪੋਰਟ ਸੀ ਵੀ ਇਹ ਕੁਛ ਉੱਥੇ ਹੋਇਆ। ਇਸ ਕਰਕੇ ਮੈਂ ਇਸ ਗੱਲ ਤੋਂ ਇਨਕਾਰ ਨਹੀਂ ਕਰਦਾ ਵੀ ਗੱਲ ਸੱਚੀ ਹੈ ਝੂਠੀ ਹੈ, ਲੇਕਿਨ ਇਹਦੀ ਘੋਖ ਹੋਣੀ ਚਾਹੀਦੀ ਹੈ। ਜੇ ਸਿਰਫ ਡਰਾਵਾ ਪੈਦਾ ਕਰਨ ਦੀ ਲੋਕਾਂ 'ਚ ਗੱਲ ਕੀਤੀ ਜਾ ਰਹੀ ਹੈ ਤਾਂ ਅੱਜ ਚੰਡੀਗੜ੍ਹ ਦੇ ਵਪਾਰੀ ਸੜਕਾਂ ਤੇ ਬੈਠੇ ਨੇ ਵੀ ਸਾਡੀ ਸਿਕਿਉਰਿਟੀ ਦਾ ਬੰਦੋਬਸਤ ਕੀਤਾ ਜਾਵੇ, ਅਸੀਂ ਵਪਾਰ ਨਹੀਂ ਕਰ ਸਕਦੇ। 5000 ਲੋਕ ਛੱਡ ਕੇ ਚੰਡੀਗੜ੍ਹ ਚਲੇ ਜਾਣਗੇ ਜੇ ਤੁਸੀਂ ਇੱਥੇ ਇਦਾਂ ਨਾਲ ਸਾਡੀ ਸਿਕਿਉਰਿਟੀ ਦਾ ਬੰਦੋਬਸਤ ਕੀਤਾ। ਇਸ ਕਰਕੇ ਸਰਕਾਰਾਂ ਆਪਣੇ ਜਿਹੜੇ ਫਾਇਦੇ ਲਈ ਬੜਾ ਕੁਝ ਕਰਦੀਆਂ। ਹਿਟਲਰ ਕੀ ਕਹਿੰਦਾ ਸੀਗਾ? ਕਹਿੰਦਾ ਜਦੋਂ ਗੱਦੀ ਨੂੰ ਖਤਰਾ ਹੋਵੇ ਨਾ, ਲੋਕਾਂ ਨੂੰ ਧਰਮ ਚ ਉਲਝਾ ਦਿਓ, ਆਪੇ ਲੜ ਲੁੜ ਕੇ ਚੁੱਪ ਕਰ ਜਾਣਗੇ, ਤੁਹਾਨੂੰ ਕੋਈ ਨਹੀਂ ਪੁੱਛੇ। ਇਸ ਕਰਕੇ ਮੇਰਾ ਇਹ ਕਹਿਣ ਤੋਂ ਭਾਵ ਆ ਵੀ ਉਹਦੇ ਬਾਰੇ ਥੋਰੋਲੀ ਜਾਂਚ ਹੋਣੀ। ਜਿੱਦਾਂ ਉਹ ਲੱਖੀ ਕਹਿੰਦਾ ਜੀ ਵੇਖੋ ਜੀ ਉੱਥੇ ਆ ਹੋਇਆ ਜੀ, ਉੱਥੇ ਬੰਬ ਸੁੱਟਿਆ, ਉਹ ਇੰਜ ਕਰ ਰਹੇ ਜਿਵੇਂ ਨਾਲ ਹੁੰਦਾ।
ਇਸ ਤਰੀਕੇ ਨਾਲ ਪੇਸ਼ ਕਰਨੀ ਆਪਣੀ ਰਿਪੋਰਟ। ਰਿਪੋਰਟ ਕਰਨ ਦਾ ਤਰੀਕਾ ਹੁੰਦਾ ਵੀ ਹਾਂ ਜੀ, ਆਹ ਫਲਾਣੇ ਅਫਸਰ ਨੇ ਗੱਲ ਦੱਸੀ, ਕਿਸੇ ਅਫਸਰ ਦੀ ਗੱਲ ਤੇ ਕੀਤੀ ਨਹੀਂ ਤੱਕ ਉਹਨੇ ਵੀ ਗੱਲ ਕਹੀ। ਹਾਂ, ਕੰਵਰਦੀਪ ਐਸਐਸਪੀ ਨੇ ਕੱਲ ਇੰਨੀ ਗੱਲ ਕਹੀ ਸੀਗੀ ਵੀ ਹਾਂ ਇਹ ਅਟੈਕ ਹੋਇਆ ਵਾ, ਬੰਬ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਅਜੇ ਤੱਕ ਉਹਦੀ ਰਿਪੋਰਟ ਸਾਹਮਣੇ ਆਈ ਨਹੀਂ ਗੀ। ਹੁਣ ਕੁਲਦੀਪ ਕੁਮਾਰ ਕਹਿੰਦਾ ਜੀ ਮੇਰੇ ਕੋਲ 43 ਸੈਕਟਰ ਚ ਆਏ ਨੇ, ਬੱਸ ਸਟੈਂਡ ਤੋਂ ਉਤਰੇ ਨੇ, ਇਹਨਾਂ ਪਾਇਆ ਸੀ ਮੈਨੂੰ ਕਿ 10 ਸੈਕਟਰ ਨਾਲ, ਤੇ ਮੈਂ ਤੇ ਵੇਖੋ ਆਟੋ ਚਲਾਉਣਾ, ਮੈਂ ਤਾਂ ਜਾਣਾ ਹੀ ਜਾਣਾ ਸੀਗਾ, ਇਹਦੋਂ ਬਾਅਦ ਮੇਰਾ ਕੋਈ ਰੋਲ ਨਹੀਂ, ਉਹ ਕੌਣ ਕੌਣ ਨਹੀਂ ਸੀ। ਲੇਕਿਨ ਜਿਸ ਤਰੀਕੇ ਨਾਲ ਉਹਨਾਂ ਮੂੰਹ ਵੀ ਨਹੀਂ ਬੱਧੇ ਆਪਣੇ, ਐ ਬਿਲਕੁਲ ਨੰਗੇ ਮੂੰਹ ਚਿੱਟੇ ਮੂੰਹ ਆਏ। ਤੁਸੀਂ ਵੇਖੋ ਦਰਬਾਰ ਸਾਹਿਬ ਦੇ ਵਿੱਚ 84 ਤੋਂ ਬਾਅਦ ਜਿਸ ਤਰੀਕੇ ਨਾਲ ਮੁੰਡੇ ਸਾਲਟਾਂ ਲੈ ਕੇ ਫਿਰਦੇ ਸੀ, ਆਹ ਗੁਰਦੇਵ ਸਿੰਘ ਬਿਆਸ ਜਦੋਂ ਫੜ ਲਿਆ, ਲੱਭਾ ਮੁੜ ਕੇ ਕਿੱਥੇ ਕਿੱਥੇ ਨਹੀਂ ਉਹ। ਜਿਹੜੇ ਫੋਰਨ ਦੇ ਵਿੱਚ ਲੋਕ ਭੱਜ ਜਾਂਦੇ ਨੇ ਸਾਡੇ, ਜਿਹੜੇ ਲੁੜੀਂਦੇ ਨੇ, ਉਹ ਕਿਵੇਂ ਭੱਜ ਜਾਂਦੇ ਨੇ? ਇਹ ਜਵਾਬ ਦੇਣ ਸਾਡੀ ਏਜੰਸੀਆਂ। ਇਸ ਕਰਕੇ ਏਜੰਸੀਆਂ ਜਿਹੜੀਆਂ ਉਹ ਬੜਾ ਕੁਝ ਕਰਦੀਆਂ ਨੇ, ਇਹਦੀ ਥੋਰਲੀ ਜਾਂਚ ਹੋਣੀ ਚਾਹੀਦੀ ਹੈ ਤੇ ਲੋਕਾਂ ਜਿਹੜਾ ਇਹ ਡਰ ਪੈਦਾ ਕਰ ਰਿਹਾ ਨਾ, ਉਹ ਨਹੀਂ ਹੋਣਾ ਚਾਹੀਦਾ, ਲੋਕਾਂ 'ਚ ਵਿਸ਼ਵਾਸ ਪੈਦਾ ਕਰੋ ਸਗੋਂ। ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਤਫਸੀਲ ਦੇ ਨਾਲ ਦੱਸਦੇ ਹੋ, ਤੇ ਜਿਹੜਾ ਗਹਿਨ ਤੁਹਾਡੇ ਕੋਲ ਜਾਣਕਾਰੀ ਹੁੰਦੀ ਆ, ਉਹ ਤਜਰਬਾ ਜਿਹੜਾ ਵਾ ਉਹ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕਰਦੇ ਹੋ। ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਬਹੁਤ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।